ਜਦੋਂ ਜਦੋਂ ਅਸੀਂ ਦੇਖਦੇ ਹਾਂ ਕਿ ਕਿਤੇ ਇੱਕ ਹਨੇਰ ਕਮਰੇ ਦੇ ਵਿੱਚ, ਹਨੇਰੀ ਗੁਫਾ ਦੇ ਵਿੱਚ ਇੱਕ ਸੁਰਾਖ ਚੋਂ ਵੀ ਕੋਈ ਰੌਸ਼ਨੀ ਆਉਂਦੀ ਹੈ ਨਾ, ਦਿਸਦੀ ਹੈ, ਦਿਖਾਈ ਦਿੰਦੀ ਹੈ, ਕਦੇ ਦੀਪ ਸਿੱਧੂ, ਕਦੇ ਭਾਈ ਅੰਮ੍ਰਿਤਪਾਲ ਸਿੰਘ, ਤਾਂ ਲੱਖਾਂ ਨੌਜਵਾਨਾਂ ਦਾ ਹਜੂਮ ਕਿਉਂ ਇਕੱਠਾ ਹੋ ਜਾਂਦਾ ਉਹਦੇ ਨਾਲ, ਉਹਨਾਂ ਦੇ ਪਿੱਛੇ? ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਹੁਣ ਬੰਗਲਾਦੇਸ਼ ਦੇ ਵਿੱਚ ਉਸਮਾਨ ਹਾਦੀ ਦਾ ਕਤਲ ਹੋਇਆ। ਤੁਸੀਂ ਗੂਗਲ ਕਰਕੇ ਫੋਟੋਆਂ ਦੇਖੋ, ਭੀੜ ਦੇਖੋ ਉੱਥੇ ਲੋਕਾਂ ਦੀ। ਤੁਸੀਂ ਪੁਰਾਣੀਆਂ ਦੀਪ ਸਿੱਧੂ ਦੇ ਭੋਗ ਦੀਆਂ ਫੋਟੋਆਂ ਕੱਢ ਕੇ ਦੇਖ ਲਓ, ਬਰਾਬਰ ਦਾ ਇਕੱਠ ਹੈ। ਸਿੱਧੂ ਮੂਸੇਵਾਲੇ ਦੇ ਸੰਸਕਾਰ ਟਾਈਮ ਦੀਆਂ, ਉਸ ਦੇ ਭੋਗ ਦੀਆਂ ਫੋਟੋਆਂ ਕੱਢ ਕੇ ਦੇਖ ਲਓ, ਇਕੱਠ ਬਰਾਬਰ ਹੈ। ਜਿਹੜਾ ਉਸਮਾਨ ਹਾਦੀ ਦੇ ਕਤਲ ਦੇ ਮੌਕੇ, ਉਸ ਦੇ ਸੰਸਕਾਰ ਦੇ ਮੌਕੇ ਇਕੱਠ ਹੈ, ਉਸ ਨੂੰ ਰਾਜਨੀਤਿਕ ਸੇਧ ਦੇਣ ਦੇ ਲਈ ਇੱਕ ਲਾਈਨ ਹੈ। ਇੱਥੇ ਪੰਜਾਬ ਦਾ ਨੌਜਵਾਨ ਦੀਪ ਸਿੱਧੂ ਦੇ ਜਦੋਂ ਸੰਸਕਾਰ ਦੇ ਉੱਤੇ ਤਰਲੇ ਲੈ ਰਿਹਾ ਕਿ ਬਾਜਾਂ ਵਾਲਿਓ ਕਰੋ ਕਿਰਪਾ। ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਦੀਪ ਸਿੱਧੂ ਦਾ ਭੋਗ ਪੈਂਦਾ, ਲੱਖਾਂ ਦਾ ਇਕੱਠ ਹੁੰਦਾ ਦੀਵਾਨ ਟੋਡਰਮਲ ਹਾਲ, ਫਤਿਹਗੜ੍ਹ ਸਾਹਿਬ ਵਿਖੇ, ਤੇ ਉੱਥੇ ਉਹ ਲੱਖਾਂ ਦਾ ਇਕੱਠ, ਸ਼ਰਧਾਂਜਲੀ ਤਾਂ ਸਾਡੇ ਦਿਲਾਂ ਦੇ ਵਿੱਚ ਹੈ, ਤੇ ਸ਼ਰਧਾਂਜਲੀ ਤਾਂ ਅਸੀਂ ਸੱਤ ਸਮੁੰਦਰ ਪਾਰ ਬੈਠੇ ਹਾਂ ਇੱਥੇ, ਇੱਥੋਂ ਵੀ ਸਾਡਾ ਮਨ ਮਸਤਕ ਉੱਥੇ ਜੁੜਿਆ ਹੋਇਆ ਸੀ ਉਸ ਵੇਲੇ। ਉਹ ਤਾਂ ਕਿਤੇ ਵੀ ਹੁੰਦੀ, ਜਿੱਥੇ ਕਿਤੇ ਵੀ ਭੋਗ ਪਾਇਆ ਜਾਂਦਾ, ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੁੰਦਾ, ਤਾਂ ਸ਼ਰਧਾਂਜਲੀ ਤਾਂ ਦਿੱਤੀ ਜਾਣੀ ਸੀ। ਉਹ ਜਿਹੜਾ ਇਕੱਠ ਸੀ, ਉੱਥੋਂ ਸੇਧ ਲੈਣ ਗਿਆ ਸੀ, ਪ੍ਰੋਗਰਾਮ ਲੈਣ ਗਿਆ ਸੀ ਕਿ ਇਸ ਜਿਹੜਾ ਸ਼ਹਾਦਤ ਆ ਦੀਪ ਸਿੱਧੂ ਦੀ, ਇੰਡੀਅਨ ਸਟੇਟ ਨੇ ਉਸ ਨੂੰ ਖਤਮ ਕੀਤਾ, ਉਸ ਦਾ ਕੋਈ ਨਤੀਜਾ ਨਿਕਲੇ ਉੱਥੇ। ਉਹ ਨਤੀਜਾ ਕੱਢਣ ਗਏ ਸੀ ਉੱਥੇ ਨੌਜਵਾਨ ਲੱਖਾਂ ਦੀ ਗਿਣਤੀ ਦੇ ਵਿੱਚ। ਜਿਹੜੇ ਉਸਮਾਨ ਹਾਦੀ ਦੀਆਂ ਅੰਤਮ ਰਸਮਾਂ ਦੇ ਵਿੱਚ ਸ਼ਾਮਲ ਹੋਏ ਉੱਥੇ ਨੌਜਵਾਨ, ਉੱਥੇ ਬੰਗਲਾਦੇਸ਼ ਦੇ ਲੋਕ, ਉਹਨਾਂ ਨੇ ਨਤੀਜਾ ਕੱਢ ਲਿਆ। ਉਹਨਾਂ ਨੇ ਨਤੀਜਾ ਕੱਢਿਆ। ਉਹ ਫਰਵਰੀ 2026 ਦੇ ਵਿੱਚ ਉਹ ਬੰਗਲਾਦੇਸ਼ ਦੇ ਉੱਤੇ ਕਾਬਜ਼ ਹੋਣਗੇ ਤੇ ਉੱਥੋਂ ਦੀਆਂ ਨੀਤੀਆਂ ਆਪ ਘੜਨਗੇ। ਪਰ ਕੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਦੀਪ ਸਿੱਧੂ ਦਾ ਜਿਹੜਾ ਭੋਗ ਪਿਆ ਸੀ, ਅੰਤਮ ਅਰਦਾਸ ਹੋਈ ਸੀ, ਉਸ ਦੇ ਵਿੱਚ ਕੋਈ ਪ੍ਰੋਗਰਾਮ, ਕੋਈ ਗੱਲ, ਕੋਈ ਬਾਤ, ਕੋਈ ਇਸ ਤਰ੍ਹਾਂ ਦੀ?